ਸੋ ਮੇਰੇ ਸਾਰੇ ਸਤਿਕਾਰਤ ਲੋਕਾਂ ਨੂੰ ਮੇਰਾ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari, ਔਰ ਮੈਂ ਅੱਜ ਤੁਹਾਨੂੰ ਗਿਰਦਾਵਰੀ ਸ਼ਬਦ, ਗਿਰਦਾਵਰੀ ਜਿਹਦੇ ਬਾਰੇ ਬਹੁਤ ਭੰਬਲ ਭੂਸਾ ਹੁੰਦਾ, ਗਿਰਦਾਵਰੀ ਕੀ ਹੁੰਦੀ ਹੈ, ਗਿਰਦਾਵਰੀ ਕਿਵੇਂ ਬਦਲੀ ਜਾਂਦੀ ਹੈ, ਗਿਰਦਾਵਰੀ ਦੇ ਕੀ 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 ਬਦਲ ਸਕਦਾ ਔਰ ਕੀ ਕੋਈ ਉਹਦੇ ਨਾਲ ਕਬਜ਼ੇ ਨਾਲ ਸੰਬੰਧ ਹੈ ਜਾਂ ਹੋਰ ਜੋ ਵੀ ਇਸ ਗਿਰਦਾਵਰੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹ ਸਾਂਝੀ ਕਰਨ ਲੱਗੇ ਹਾਂ, ਤਾਂ ਜੋ ਇਸ ਸੰਬੰਧੀ ਕੋਈ ਭੁਲੇਖਾ ਜਾਂ ਨਾ ਰਵੇ, ਸਾਰੇ ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਹੋਵੇ। ਸੋ ਮੈਂ ਜਿਹੜੀ ਗਿਰਦਾਵਰੀ ਹੈ, ਇਸ ਜਿਹੜਾ ਸ਼ਬਦ ਹੈ, ਇਹ ਆਮ ਕਿਸਾਨਾਂ ਦੇ ਮਨਾਂ 'ਚ ਬਹੁਤ ਸਾਰਾ ਮਤਲਬ ਡਰ ਪੈਦਾ ਕਰਦਾ ਵੀ ਪਟਵਾਰੀ ਸਾਹਿਬਾਨ ਜਦੋਂ ਗਿਰਦਾਵਰੀ ਕਰਨ ਜਾਂਦੇ ਖੇਤਾਂ 'ਚ। ਗਿਰਦਾਵਰੀ ਕਰਨ ਦਾ ਮਤਲਬ ਹੈ ਵੀ ਗਿਰਦਾਵਰੀ, ਖੇਤ ਦੇ ਦਾਲੇ ਗੇੜਾ ਕੱਢ ਕੇ ਗਿਰਦ ਗਿਰਦ ਉਹਦਾ ਮੁਲਾਂਕਣ ਕਰਕੇ, ਫਸਲ ਦਾ ਖੜ੍ਹੀ ਦਾ ਮੁਲਾਂਕਣ ਕਰਕੇ, ਜੋ ਫਸਲ ਉੱਥੇ ਬੀਜੀ ਹੈ ਉਹ ਪਟਵਾਰੀ ਹਲਕਾ ਨੇ ਉਹਨੂੰ ਉਹਦਾ ਅੰਦਰਾਜ ਜੋ ਗਿਰਦਾਵਰੀ 'ਚ ਦੀ ਨਕਲ ਹੁੰਦੀ ਹੈ ਉਹਦੇ 'ਚ ਕਰਨਾ ਹੁੰਦਾ। ਗਿਰਦਾਵਰੀ ਤੋਂ ਬਾਅਦ ਫਿਰ ਇਹ ਖਾਨਾ ਕਾਸ਼ਤ ਦੇ ਵਿੱਚ ਉਸ ਬੰਦੇ ਦਾ ਅੰਦਰਾਜ ਜਮ੍ਹਾਂਬੰਦੀ ਦੇ ਖਾਨਾ ਕਾਸ਼ਤ 'ਚ 5 ਸਾਲਾਂ ਬਾਅਦ ਜਦੋਂ 4-5 ਸਾਲਾਂ ਬਣਦਾ ਹੈ ਰਿਕਾਰਡ, ਉਹਦੇ ਵਿੱਚ ਫਿਰ ਉਹਦੀ ਐਂਟਰੀ ਹੁੰਦੀ ਹੈ। ਫਸਲ ਲਿਖਣ ਤੋਂ ਬਾਅਦ ਉਹਦੀ ਫਸਲ ਭਰੀ ਜਾਂਦੀ ਹੈ ਔਰ ਇੱਕ ਉਹਦੇ 'ਚ ਜਿਹੜਾ ਖਾਨਾ ਹੁੰਦਾ ਉਹਦੇ 'ਚ ਇੱਕ ਵਤਰ ਵੱਜਦਾ, ਜਿਹਨੂੰ ਆਪਾਂ ਕਹਿੰਦੇ ਹਾਂ ਇਸ ਤਰ੍ਹਾਂ ਦਾ ਖਾਨਾ ਬਣਿਆ ਹੁੰਦਾ। ਆਹ ਵਤਰ ਜਿਹੜਾ ਇਹ ਸਾਉਣੀ ਦਾ ਵਤਰ ਹੁੰਦਾ, ਇੱਕ ਆਹ ਹਾੜ੍ਹੀ ਦਾ ਵਤਰ ਹੁੰਦਾ। ਔਰ ਇਹ ਵਤਰ ਵੱਜਣ ਤੋਂ ਬਾਅਦ ਇੱਥੇ ਕੋਈ ਵੀ ਚੀਜ਼ ਲਿਖੀ ਜਿਹੜੀ ਮੰਨੀ ਨਹੀਂ ਜਾਂਦੀ। ਜੇਕਰ ਕੋਈ ਵਤਰ ਵੱਜੇ, ਉੱਥੇ ਕੋਈ ਐਂਟਰੀ ਕਰ ਦੇਵੇ ਤਾਂ ਉਹ ਮਾਨਤਾ ਪ੍ਰਾਪਤ ਨਹੀਂ ਹੁੰਦਾ। ਸੋ ਜੇਕਰ ਗਿਰਦਾਵਰੀ ਜਦੋਂ ਬਦਲਦੇ ਆ ਤਾਂ ਉਹਦੀ ਜਗ੍ਹਾ ਤੇ ਇੱਕ ਵਤਰ ਵੱਜਿਆ ਹੋਏਗਾ, ਸਿਰਫ ਇੱਕ। ਇਹਦਾ ਮਤਲਬ ਇੱਥੇ ਬੰਦੇ ਦਾ ਨਾਂ ਲਿਖਾਂਗੇ ਕਿਸੇ ਵੀ ਅਦਾਲਤੀ ਹੁਕਮ ਨਾਲ, ਇੰਤਕਾਲ ਨਾਲ। ਜਦੋਂ ਇੱਥੇ ਬੰਦੇ ਦਾ ਨਾਂ ਲਿਖਦੇ ਆ, ਲਾਲ ਸ਼ਾਹੀ ਨਾਲ ਪਟਵਾਰੀ ਸਾਹਿਬ ਐਂਟਰ ਕਰਦੇ ਆ, ਸੋ ਉਹ ਗਿਰਦਾਵਰੀ ਚੇਂਜ ਹੋਈ ਮੰਨੀ ਜਾਂਦੀ ਹੈ, ਕਿਉਂਕਿ ਉਹ 'ਤੇ ਦੂਸਰਾ ਵਤਰ ਨਹੀਂ ਲੱਗਿਆ। ਇਹ ਮਹਿਕਮੇ ਦਾ ਕੋਡ ਵਰਡ ਹੈ ਇਸ ਵਤਰਾਂ ਦਾ। ਸੋ ਇਹ ਬਦਲੀ ਕਿਵੇਂ ਜਾਂਦੀ ਹੈ? ਜੇਕਰ ਸੰਬੰਧਿਤ ਜਿਸ ਕਾਸ਼ਤ ਵਾਲੇ ਖਾਨੇ 'ਚ ਬੰਦੇ ਦਾ ਨਾਮ ਬੋਲਦਾ, ਨੰਬਰ 1 ਤਾਂ ਉਹ ਬੰਦਾ ਪਟਵਾਰੀ ਸਾਹਿਬਾਨ ਕੋਲੇ ਆ ਕੇ ਉਹਦੇ ਰੋਜ਼ਨਾਮਚੇ ਦੇ ਵਿੱਚ ਨੰਬਰਦਾਰ ਨੂੰ ਤੇ ਇੱਕ ਗਵਾਹ ਨੂੰ ਲਿਆ ਕੇ ਉੱਥੇ ਬਿਆਨ ਦੇਵੇਗਾ ਕਿ ਇਸ ਨੰਬਰ ਖਸਰਾ ਦੀ ਕਾਸ਼ਤ ਮੈਂ ਨਹੀਂ ਕਰਦਾ, ਇਹ ਫਲਾਨਾ ਮਾਲਕ ਕਰਦਾ। ਤਾਂ ਪਟਵਾਰੀ ਉਹਨਾਂ ਦੀ ਕੰਸੈਂਟ ਨਾਲ, ਉਹਨਾਂ ਦੀ ਰਾਏ ਨਾਲ ਉਹ ਗਿਰਦਾਵਰੀ ਰਪਟ ਪਾ ਕੇ ਰੋਜ਼ਨਾਮਚੇ 'ਚ, ਰੋਜ਼ਨਾਮਚਾ ਵਾਕਿਆਤੀ ਪਟਵਾਰੀ ਕੋਲੇ ਹੁੰਦਾ, ਉਹ ਰਪਟ ਪਾ ਕੇ ਗਿਰਦਾਵਰੀ ਦੇ ਵਿੱਚ ਉਹਦੀ ਐਂਟਰੀ ਕਰਕੇ ਗਿਰਦਾਵਰੀ ਬਦਲ ਸਕਦਾ। ਜੇਕਰ ਉਹ ਵਿਅਕਤੀ ਜਿਸ ਦੇ ਨਾਮ ਪਹਿਲਾਂ ਗੈਰ ਮੌਰੂਸੀ ਦੀ ਗਿਰਦਾਵਰੀ ਬੋਲ ਰਹੀ ਹੈ, ਹਿੱਸੇਦਾਰਾਂ ਦੀ ਬੋਲ ਰਹੀ ਹੈ ਜਾਂ ਮਕਬੂਜਾ ਮਾਲਕ ਦੀ ਬੋਲ ਰਹੀ ਹੈ, ਤਾਂ ਜੇਕਰ ਉਹ ਬਿਆਨ ਦੇਣ ਤੋਂ ਇਨਕਾਰੀ ਹੈ ਜਾਂ ਸਹਿਮਤ ਨਹੀਂ ਹੈ, ਤਾਂ ਫਿਰ ਮਾਨਯੋਗ ਸਹਾਇਕ ਕਲੈਕਟਰ ਦਰਜਾ ਦੂਜਾ, ਜਿਹੜਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਕੋਲੇ ਜਿਹੜੀਆਂ ਪਾਵਰਾਂ ਹੁੰਦੀਆਂ, ਸੋ ਮੌਕੇ ਤੇ ਵੇਖ ਜਾ ਕੇ ਅਫਸਰ ਸਾਹਿਬਾਨ ਜਿਹੜੇ ਹੈ, ਸਹਾਇਕ ਕਲੈਕਟਰ ਦਰਜਾ ਦੂਜਾ ਉਹ ਸੰਬੰਧਿਤ ਖੇਤ ਦੀ ਉੱਥੇ ਵਿਜ਼ਿਟ ਕਰਦਾ ਹੈ। ਪਟਵਾਰੀ ਸਾਹਿਬਾਨ ਨੰਬਰ ਦੱਸਦੇ ਨੇ ਵੀ ਜਨਾਬ, ਇਹ ਵਾਲਾ ਨੰਬਰ ਹੈ ਜਿਹਦੀ ਗਿਰਦਾਵਰੀ ਆਪਾਂ ਅੱਜ ਚੇਂਜ ਕਰਨੀ ਹੈ। ਸੋ ਉਹ ਉਸ ਨੰਬਰ ਦੇ ਆਲੇ ਦੁਆਲੇ ਦੇ ਮਾਲਕਾਂ ਤੋਂ ਮਾਨਯੋਗ ਅਫਸਰ ਸਾਹਿਬਾਨ ਉੱਥੇ ਮੌਕੇ ਤੇ ਪੁੱਛਦੇ ਆ ਕਿ ਇਸ ਨੰਬਰ ਦੀ ਕਾਸ਼ਤ ਕੌਣ ਕਰ ਰਿਹਾ। ਜੋ ਨੰਬਰ ਖਸਰੇ ਤੇ ਬੰਦਾ ਕਾਬਜ ਹੁੰਦਾ ਹੈ, ਤਾਂ ਉਹ ਆਲੇ ਦੁਆਲੇ ਦੇ ਬੰਦਿਆਂ ਦੇ ਬਿਆਨ ਲੈ ਕੇ, ਨੰਬਰਦਾਰ ਦੇ, ਸੰਬੰਧਿਤ ਲੋਕਾਂ ਦੇ ਬਿਆਨ ਲੈ ਕੇ ਉਹ ਸਹਾਇਕ ਕਲੈਕਟਰ ਦਰਜਾ ਦੂਜਾ ਜਿਹੜਾ ਉਹ ਗਿਰਦਾਵਰੀ ਕਾਨੂੰਨੀ ਤੌਰ ਤੇ ਬਦਲ ਸਕਦਾ। ਤੇ ਉਹ ਆਰਡਰ ਪਾਸ ਕਰਕੇ ਪਟਵਾਰੀ ਸਾਹਿਬ ਕੋਲੇ ਆਉਂਦਾ ਤੇ ਪਟਵਾਰੀ ਸਾਹਿਬ ਜਿਹੜਾ ਉਹ ਉਹਦੇ ਵਿੱਚ ਜਿਹੜੀ ਆਪਣੀ ਐਂਟਰੀ ਪਾ ਦਿੰਦੇ ਆ, ਉਹਦੇ ਨਾਲ ਗਿਰਦਾਵਰੀ ਚੇਂਜ ਹੋ ਜਾਂਦੀ ਹੈ ਜੇਕਰ ਵਿਅਕਤੀ ਸਹਿਮਤ ਨਾ ਹੋਵੇ। ਤੇ ਇਹ ਅਦਾਲਤੀ ਇਹਨੂੰ ਦਰੁਸਤੀ ਗਿਰਦਾਵਰੀ ਆਪਾਂ ਕਹਿੰਦੇ ਵੀ ਦਰੁਸਤੀ ਗਿਰਦਾਵਰੀ ਦਾ ਕੇਸ ਵੀ ਲਾਉਣਾ ਪੈਂਦਾ। ਸੋ ਉਹ ਤੁਸੀਂ ਆਪ ਵੀ ਲਾ ਸਕਦੇ ਆ, ਜੇਕਰ ਤੁਹਾਨੂੰ ਉਹਦੇ ਬਾਰੇ ਨਹੀਂ ਜਾਣਕਾਰੀ, ਤੁਸੀਂ ਵਕੀਲ ਸਾਹਿਬ ਦੀ ਮਦਦ ਲੈ ਸਕਦੇ ਆ। ਸੋ ਇਹ ਇਹਦਾ ਪ੍ਰੋਸੈਸ ਹੈ। ਤੇ ਜਿੱਥੋਂ ਤੱਕ ਇਹਦੀ ਕਿਸੇ ਦੀ ਵੀ ਗਿਰਦਾਵਰੀ ਕਿਸੇ ਦੇ ਨਾਂ ਹੋਣ ਨਾਲ ਬੰਦਾ ਤੁਹਾਡੀ ਜ਼ਮੀਨ ਸੇਲ ਨਹੀਂ ਕਰ ਸਕਦਾ, ਵੇਚ ਨਹੀਂ ਸਕਦਾ, ਇਸ ਗੱਲ ਤੋਂ ਡਰਨ ਦੀ ਲੋੜ ਨਹੀਂ। ਔਰ ਕੋਈ ਵੀ ਵਿਅਕਤੀ ਕਿਸੇ ਦੀ ਬਿਆਨਾਂ ਤੋਂ ਬਿਨਾਂ ਜਾਂ ਮਾਨਯੋਗ ਅਫਸਰਾਂ ਦੇ ਮਤਲਬ ਮੌਕੇ ਤੇ ਵਿਜ਼ਿਟ ਕਰਨ ਤੋਂ ਬਿਨਾਂ ਗਿਰਦਾਵਰੀ ਨੂੰ ਚੇਂਜ ਨਹੀਂ ਕਰ ਸਕਦਾ। ਜੇਕਰ ਕੋਈ ਐਵੇਂ ਗਿਰਦਾਵਰੀ ਚੇਂਜ ਕੀਤੀ ਜਾਂਦੀ ਹੈ ਤਾਂ ਉਹਦੀ ਫਰਦ ਬਦਰ ਨਾਲ ਸੋਧ ਹੋ ਜਾਂਦੀ ਹੈ, ਉਹ ਗੈਰ ਕਾਨੂੰਨੀ ਮੰਨੀ ਜਾਂਦੀ ਹੈ। ਫਰਦ ਬਦਰ ਨਾਲ ਸੋਧ ਹੋ ਕੇ ਜਿਵੇਂ ਉਹ ਪਹਿਲਾਂ ਜਿਹੜੇ ਵਿਅਕਤੀ ਨਾਲ ਬੋਲਦੀ ਹੁੰਦੀ ਗਿਰਦਾਵਰੀ, ਉਸੇ ਨੇ ਫਿਰ ਮਤਲਬ ਬੋਲਣ ਲੱਗ ਪੈਂਦੀ ਹੈ। ਔਰ ਤੀਸਰਾ ਇਹ ਗਿਰਦਾਵਰੀ ਦਾ ਹੈ ਵੀ ਕੱਲ੍ਹ ਨੂੰ ਕੋਈ ਮੁਆਵਜ਼ਾ, ਕੋਈ ਮੀਂਹ ਪੈ ਜੇ, ਕੋਈ ਗੜੇਮਾਰੀ ਹੋ ਜੇ, ਕਿਸੇ ਤਰ੍ਹਾਂ ਦੀ ਨੈਚੁਰਲ ਕਲੈਮਿਟੀ, ਕੁਦਰਤੀ ਆਫਤ ਆ ਜੇ, ਜਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਰਕਬਾ ਜਦੋਂ ਅਕਵਾਇਰ ਹੁੰਦਾ ਹੈ, ਤਾਂ ਉੱਥੇ ਫਿਰ ਉਹ ਮਾਲਕੀ ਦਾ ਜਿਹੜਾ ਹੈਗਾ, ਜਿਹੜੀ ਗਿਰਦਾਵਰੀ ਹੈ, ਜਿਹੜੀ ਹਿੱਸੇਦਾਰ ਦੇ ਹਿੱਸੇ ਆਉਂਦੀ ਜਿੰਨੀ, ਉਸ ਮੁਆਵਜ਼ੇ ਦਾ ਉਹਦਾ ਜਿਹੜਾ ਹਿੱਸਾ ਉਸ ਹਿੱਸੇਦਾਰ ਨੂੰ ਮਿਲਦਾ ਹੈ, ਜਿਹਦੇ ਨਾਂ ਤੇ ਗਿਰਦਾਵਰੀ ਬੋਲਦੀ ਹੁੰਦੀ ਹੈ, ਚਾਹੇ ਉਹਦਾ ਕਬਜ਼ਾ ਹੋਵੇ, ਚਾਹੇ ਉਹਦਾ ਨਾ ਹੋਵੇ। ਜਦੋਂ ਉਹ ਖਾਨਾ ਨੰਬਰ ਜਿਹੜਾ ਹੈਗਾ, ਜਿਹੜਾ ਜਮ੍ਹਾਂਬੰਦੀ ਦੇ 4 ਨੰਬਰ 'ਚ ਉਸ ਗਿਰਦਾਵਰੀ ਦਾ ਅਮਲ ਹੋ ਕੇ ਆ ਜਾਂਦਾ ਹੈ, ਤਾਂ ਉਹ ਵਿਅਕਤੀ ਮਤਲਬ ਜਿਹੜਾ ਉਹਦਾ ਨਾਮ ਜਿਵੇਂ ਮੰਨਿਆ ਜਾਂਦਾ, ਜਿਵੇਂ ਆ ਰਾਮ ਸਿੰਘ ਹੈ, ਇਹ ਗੈਰ ਮੌਰੂਸੀ ਹੈ। ਔਰ ਇਹ ਰਾਮ ਸਿੰਘ ਨੂੰ ਕੱਲ੍ਹ ਨੂੰ ਜੇ ਇਸ ਫਸਲ ਦਾ ਕੋਈ ਨੁਕਸਾਨ ਹੋ ਜੇ, ਫਸਲ ਨਾਲ, ਬਾਰਿਸ਼ ਨਾਲ ਨੁਕਸਾਨ ਹੋ ਜੇ ਇਸ ਫਸਲ ਦਾ, ਤਾਂ ਇਹ ਰਾਮ ਸਿੰਘ ਇਸ ਜਿਹੜਾ ਚੈੱਕ ਬਣੇਗਾ, ਉਹ ਇਸ ਰਾਮ ਸਿੰਘ ਦੇ ਨਾਂ ਤੇ ਬਣੇਗਾ। ਸੋ ਇਹ ਜਿਹੜਾ ਪ੍ਰੋਸੈਸ ਹੈ ਗਿਰਦਾਵਰੀ ਸੰਬੰਧੀ, ਔਰ ਇਹਦੀ ਨਕਲ ਜਿਹੜੀ ਹੈ, ਕੋਈ ਵੀ ਤੁਸੀਂ ਲੋਨ ਲੈਣਾ ਹੋਵੇ ਤੇ ਉਹਦੇ ਸੰਬੰਧੀ ਗਿਰਦਾਵਰੀ ਦੀ ਨਕਲ ਤਾਂ ਨਾਲ ਲੱਗਦੀ ਹੈ, ਤਾਂ ਜੋ ਅਫਸਰ ਸਾਹਿਬਾਨ ਬੈਂਕ ਦੇ ਇਹ ਵੇਖ ਸਕਣ ਵੀ ਇਹ ਬੰਦਾ ਸੱਚੀ ਮੁੱਚੀ ਉੱਥੇ ਮੌਕੇ ਤੇ ਫਸਲ ਬੀਜਦਾ, ਕਾਸ਼ਤ ਕਰ ਰਿਹਾ, ਇਹਦੀ ਇੰਨੀ ਇਨਕਮ ਹੈ, ਇਹ ਕਿਸ਼ਤ ਮੋੜ ਸਕਦਾ। ਸੋ ਇਹ ਸਾਬਤ ਕਰਦੀ ਹੈ ਕਿ ਬੰਦੇ ਦਾ ਉੱਥੇ ਕਬਜ਼ਾ ਹੈ, ਕਾਗਜ਼ਾਂ 'ਚ ਵੀ ਤੇ ਮੌਕੇ ਤੇ ਵੀ। ਔਰ ਇਹ ਦੋਨੇ ਚੀਜ਼ਾਂ ਨੂੰ ਜਿਹੜੀ ਗਿਰਦਾਵਰੀ ਇਸ ਕਰਕੇ ਇੰਪੋਰਟੈਂਟ ਮੰਨੀ ਗਈ ਹੈ। ਪਰ ਇਹ ਗੱਲ ਸਪਸ਼ਟ ਹੈ ਕਿ ਗਿਰਦਾਵਰੀ ਨਾਲ ਕੋਈ ਵੀ ਬੰਦਾ ਮਾਲਕ ਨਹੀਂ ਬਣ ਸਕਦਾ। ਗਿਰਦਾਵਰੀ ਦੇ ਬੇਸ ਤੇ ਕੋਈ ਵੀ ਬੰਦਾ ਜ਼ਮੀਨ ਨੂੰ ਅੱਗੇ ਵੇਚ ਨਹੀਂ ਸਕਦਾ।
ਸੋ ਹੋਰ ਵੀ ਤੁਹਾਨੂੰ ਅਗਲੇ ਵਿਸ਼ੇ ਇਨ ਸੰਬੰਧੀ ਅਸੀਂ ਵੀਡੀਓ ਬਣਾ ਕੇ ਭੇਜਾਂਗੇ ਵੱਖ-ਵੱਖ, ਜਿਵੇਂ ਇੰਤਕਾਲਾਂ ਸੰਬੰਧੀ, ਰੋਜ਼ਨਾਮਚਿਆਂ ਦੀਆਂ ਜਿਹੜੀਆਂ ਰਪਟਾਂ ਸੰਬੰਧੀ ਔਰ ਤਕਸੀਮਾਂ ਸੰਬੰਧੀ, ਤਕਸੀਮ ਕਿਵੇਂ ਕੀਤੀ ਜਾ ਸਕਦੀ ਹੈ, ਖਾਨਗੀ ਤਕਸੀਮ ਕਿਵੇਂ ਕੀਤੀ ਜਾ ਸਕਦੀ ਹੈ, ਅਦਾਲਤੀ ਤਕਸੀਮ ਕਿਵੇਂ ਕੀਤੀ ਜਾ ਸਕਦੀ ਹੈ, ਉਹਦੇ ਨਕਸ਼ੇ ਕਿਵੇਂ ਤਿਆਰ ਕੀਤੇ ਜਾਂਦੇ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੁੰਦਾ ਉਹਨਾਂ ਦੇ ਵਿੱਚ, ਖਾਲੇ ਪਹੀਆਂ ਦਾ ਦੂਜਾ, ਉਹ ਸਾਰੀਆਂ ਉਹਨਾਂ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਪੂਰੀਆਂ ਡਿਟੇਲ ਨਾਲ ਇਹਨੂੰ ਸਾਂਝੀ ਕਰਾਂਗੇ। ਆਪਣਾ ਗਿਆਨ, ਕਹਿੰਦੇ ਹੁੰਦੇ ਮਨੁੱਖ ਜਿੰਨਾ ਗਿਆਨ ਵੰਡਦਾ ਹੈ, ਸੋ ਸਾਡੇ ਮਨ 'ਚ ਇੱਛਾ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਾਰਾ ਕੁਝ ਸਿਖਾ ਸਕੀਏ ਇਸ ਮਾਧਿਅਮ ਦੇ ਰਾਹੀਂ ਔਰ ਜਿਹੜਾ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਅਸੀਂ ਲੋਕਾਂ ਤੱਕ ਉਹ ਗੱਲ ਪਹੁੰਚਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਔਰ ਸਬਸਕ੍ਰਾਈਬ ਕਰੋ ਚੈਨਲ ਨੂੰ, ਤਾਂ ਜੋ ਆਪਾਂ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਲੈ ਕੇ ਜਾ ਸਕੀਏ। ਔਰ ਤੁਹਾਡੇ ਨਾਲ ਇਹ ਵਾਅਦਾ, ਸਾਡਾ ਕਮਿਟਮੈਂਟ ਹੈ ਕਿ ਤੁਹਾਨੂੰ ਅਸੀਂ ਹਰ ਛੁਪੀ ਗੱਲ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।